ਤੇਜ਼ ਮੀਂਹ ਔਰ ਹਨੇਰੀ ਆਉਣ ਕਾਰਨ ਇੱਕ ਨਰੇਗਾ ਵਰਕਰ ਦੀ ਮੌਤ ਹੋ ਚੁੱਕੀ ਆ, ਤਿੰਨ ਬੁਰੀ ਤਰ੍ਹਾਂ ਫੱਟੜ ਹੋ ਗਏ ਨੇ, ਜੋ ਕਿ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਏ ਗਏ ਹਨ।
ਮੀਂਹ ਆਇਆ ਤੇ ਹਨੇਰੀ ਆਈ ਨਾਲ।
ਹੂੰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚਿਆ ਮੋਹਰਾਣਾ ਵਿਖੇ, ਜਿੱਥੇ ਕਿ ਕੱਲ ਤੇਜ਼ ਮੀਂਹ ਔਰ ਹਨੇਰੀ ਆਉਣ ਕਾਰਨ ਇੱਕ ਨਰੇਗਾ ਵਰਕਰ ਦੀ ਮੌਤ ਹੋ ਚੁੱਕੀ ਆ, ਤਿੰਨ ਬੁਰੀ ਤਰ੍ਹਾਂ ਫੱਟੜ ਹੋ ਗਏ ਨੇ, ਜੋ ਕਿ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਏ ਗਏ ਹਨ। ਇਸ ਨਰਸਰੀ ਵਿੱਚ ਸੋਲਾਂ ਤੋਂ ਵੱਧ ਜਿਹੜੇ ਨਰੇਗਾ ਵਰਕਰ ਕੰਮ ਕਰਦੇ ਸਨ, ਜੋ ਕਿ ਮੀਂਹ ਤੋਂ ਆਪਦੇ ਆਪ ਨੂੰ ਬਚਾਉਣ ਵਾਸਤੇ ਇੱਥੇ ਬਣੇ ਸ਼ੈੱਡ ਵਿੱਚ ਜਾ ਕੇ ਖੜਨ ਲਈ ਦੌੜੇ ਸਨ, ਤਾਂ ਅਚਾਨਕ ਜਿਹੜਾ ਹਨੇਰੀ ਦੇ ਨਾਲ ਦਰਖਤ ਡਿੱਗ ਪੈਂਦਾ ਉਹ ਨਰੇਗਾ ਵਰਕਰਾਂ ਦੇ ਉੱਪਰ। ਇੱਕ ਵਰਕਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਤਿੰਨ ਭੈੜੀ ਤਰ੍ਹਾਂ ਫੱਟੜ ਹੋ ਜਾਂਦੇ ਨੇ, ਜਿਨ੍ਹਾਂ ਨੂੰ ਰੈਫਰ ਕਰਕੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤੁਹਾਡੀ ਗੱਲ ਕਰਾਵਾਂਗੇ ਨਰੇਗਾ ਵਰਕਰਾਂ ਦੇ ਨਾਲ ਔਰ ਇੱਥੇ ਦੇ ਲੋਕਾਂ ਦੇ ਨਾਲ।
ਮੀਂਹ ਆਇਆ ਤੇ ਹਨੇਰੀ ਆਈ ਨਾਲ।
ਹੂੰ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਦਰਖਤ ਕਦੋਂ ਆ- ਡਿੱਗਿਆ, ਕਦੋਂ ਨਾ ਡਿੱਗਿਆ।
ਹੂੰ।
ਤੇ ਇੱਕੋ ਲਖਤ ਬੁੜੀਆਂ ਦੇ ਉੱਤੇ ਆ ਗਿਆ, ਸੱਤ ਅੱਠ ਬੁੜੀਆਂ ਆ ਗਈਆਂ ਹੇਠਾਂ।
ਹੂੰ।
ਸਰਕਾਰੀ ਮੁਲਾਜ਼ਮਾਂ ਨੂੰ ਜਿਵੇਂ ਡੈਥ ਹੋਣ ਤੇ ਜਾਊ ਕਿਸੇ ਸੱਟ ਹੋਣ ਤੇ ਅਮ, ਜੋ ਵੀ ਮਿਲਦੀ ਆ ਅਹ ਤੇ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਤਾਂ ਗਰੀਬ ਹੀ ਆ ਜੀ।
ਕੀ ਨਾਮ ਆ ਭਾਈ?
ਹਾਂਜੀ।
ਕੀ ਨਾਮ ਤੁਹਾਡਾ ਭਾਈ?
ਪਰਮਜੀਤ ਕੌਰ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਮੋਹਰਾਣਾ ਜੀ।
ਹੂੰ।
ਪਰਮਜੀਤ ਕੌਰ ਤੇ ਮੈਂ ਮੈਂਬਰ ਆ ਇੱਥੇ ਦੀ।
ਇਹ ਕੀ ਕੀ ਹੋਇਆ ਭਾਈ ਇੱਥੇ?
ਇੱਥੇ ਵੀਰ ਜੀ ਅਸੀਂ ਕੰਮ ਕਰ ਰਹੀਆਂ ਸੀ, ਨਰੇਗੇ ਦਾ ਕੰਮ ਸ਼ੁਰੂ ਹੋ ਰਿਹਾ ਸੀ, ਅਸੀਂ ਉਧਰੋਂ ਬੂਟੇ ਚੱਕ ਰਹੇ ਸੀ ਤੇ ਮੀਂਹ ਆਇਆ ਤੇ ਹਨੇਰੀ ਆਈ ਨਾਲ।
ਹੂੰ। ਹੂੰ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਦਰਖਤ ਕਦੋਂ ਆ- ਡਿੱਗਿਆ, ਕਦੋਂ ਨਾ ਡਿੱਗਿਆ।
ਹੂੰ।
ਤੇ ਇੱਕੋ ਲਖਤ ਬੁੜੀਆਂ ਦੇ ਉੱਤੇ ਆ ਗਿਆ, ਸੱਤ ਅੱਠ ਬੁੜੀਆਂ ਆ ਗਈਆਂ ਹੇਠਾਂ।
ਹੂੰ।
ਤੇ ਤਿੰਨ ਦੇ ਥੋੜੀਆਂ ਸੱਟਾਂ ਲੱਗੀਆਂ ਨੇ, ਤਿੰਨ ਦੇ ਜ਼ਿਆਦਾ, ਚਾਰ ਦੇ ਥੋੜੀਆਂ ਵੀ ਉਹ ਬਚਤ ਰਹੇਗੀ, ਇੱਕ ਦੀ ਡੈਥ ਹੋ ਗਈ।
ਹੂੰ। ਕਿਹਦੀ ਡੈਥ ਹੋ ਗਈ? ਉਹ ਕਿੱਥੇ, ਕਿਹੜੇ ਪਿੰਡ ਦੇ ਸੀਗੇ ਉਹ?
ਉਹ ਵੀ ਇੱਥੇ ਮੋਹਰਾਣੇ ਦੇ ਤੇ ਜੀ, ਅਸੀਂ ਸਾਰੇ ਮੋਹਰਾਣੇ ਦੇ ਹੀ ਆਂ ਜੀ।
ਕੀ ਨਾਮ ਆ ਉਹਨਾਂ ਦਾ ਜਿਹਨੇ?
ਉਹ ਗੁਰਮੇਲ ਕੌਰ ਹੈ ਜੀ, ਵਾਈਫ ਆਫ ਕੇਸਰ ਸਿੰਘ।
ਹੂੰ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਹੋਊਗੀ ਪਚਵੰਜਾ ਛਪੰਜਾ ਸਾਲ ਦੇ, ਉਹਦੇ ਤਿੰਨ ਬੇਟੀਆਂ ਨੇ ਜੀ, ਵਿਆਹੀਆਂ ਹੋਈਆਂ ਨੇ, ਦੋ ਬੇਟੇ ਨੇ, ਕੁਆਰੇ ਨੇ, ਘਰ ਵਾਲਾ ਹੈ ਨਹੀਂ।
ਇੱਥੇ ਮੌਕੇ ਦੀ ਡੈਥ ਹੋ ਗਈ ਸੀ?
ਹਾਂਜੀ, ਨਹੀਂ ਜੀ, ਉਹਦੇ ਮੌਕੇ ਤੇ ਨਹੀਂ ਹੋਈ ਡੈਥ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਹਨਾਂ ਨੂੰ ਪਹਿਲਾਂ ਅਮਰਗੜ੍ਹ ਲੈ ਕੇ ਗਏ ਨੇ ਸਰਕਾਰੀ, ਉੱਥੋਂ ਸਿਵਲ ਹਸਪਤਾਲ ਚ ਪਟਿਆਲੇ ਦਾਖਲ ਕੀਤਾ, ਉੱਥੇ ਜਾ ਕੇ ਹੋਇਆ ਜੀ ਉਹਨਾਂ ਨੂੰ।
ਕੀ ਲੱਗਦਾ ਤੁਹਾਨੂੰ ਵੀ ਕਿਉਂ ਡਿੱਗ ਕਿਉਂ ਪਿਆ ਆ ਇੰਨਾ ਭਾਰਾ ਦਰਖਤ, ਕੀ ਕਰਨ ਵਾਲਾ ਤੁਹਾਨੂੰ?
ਤੂਫਾਨ ਹੀ ਆਇਆ।
ਤੂਫਾਨ ਹੀ ਆਇਆ ਇੱਕੋ ਲੱਖ ਵੀਰ ਜੀ, ਜਦੀ ਫਿਰ ਮੀਂਹ ਹਨੇਰੀ ਰੁਕੀ ਵੀ ਆ, ਇਹੋ ਜੀ ਗੱਲ ਨਹੀਂ।
ਹੂੰ
ਅਸੀਂ ਫਿਰ ਉਹਨਾਂ ਨੂੰ ਫ- ਫਟਾਫਟ ਕੱਢਿਆ ਵੀ, ਫਿਰ ਸਾਡਾ ਇੱਥੋਂ ਇੱਕ ਡਾਕਟਰ ਆ ਸਾਡਾ ਆਪਣਾ, ਉਹਨੂੰ ਵੀ ਸੱਦਿਆ, ਉਹਦੇ ਨਾਲ ਟੀਕੇ ਲਵਾਏ ਨੇ ਉਹਨਾਂ ਦੇ, ਤੇ ਫਿਰ ਅਸੀਂ ਐਂਬੂਲੈਂਸ ਵੀ ਬੁਲਾਇਆ।
ਕਿੰਨੇ ਵਜੇ ਦੀ ਗੱਲ ਹੈ?
ਇਹ ਕਰੀਬ ਸਾਢੇ ਨੌ ਪੌਣੇ ਦਸ ਵਜੇ
ਸਾਢੇ ਕੁ ਨੌ ਦੀ ਗੱਲ।
ਹਾਂਜੀ ਹਾਂ, ਇੰਨੇ ਕੁ ਦੀ ਗੱਲ ਆ ਗਈ।
ਤੁਹਾਡੇ ਵੀ ਸੱਟ ਕਿਸੇ ਲੱਗੀ ਆ, ਮਾੜੀ ਮੋਟੀ ਸੱਟ?
ਹਾਂਜੀ ਹਾਂ, ਇਹਨਾਂ ਦੇ ਲੱਗੇ, ਇੱਕ ਇਹਦੇ ਲੱਗੇ ਆ, ਇੱਕ
ਮੇਰੇ ਲੱਗੇ।
ਕਿਵੇਂ ਭਾਈ ਦੱਸੋ, ਤੁਸੀਂ ਦੱਸੋ ਕਿਵੇਂ ਹੋਇਆ ਇਹ? ਹਾਂਜੀ, ਡਿੱਗਿਆ
ਡਿੱਗਦੇ ਦੀ ਪਤਾ ਲੱਗਿਆ ਜੀ ਜੀ ਸਾਨੂੰ ਤਾਂ ਡਿੱਗਦੇ ਤੇ ਪਤਾ ਲੱਗਿਆ ਜੀ ਸਾਨੂੰ ਤਾਂ।
ਹੂੰ। ਹੂੰ
ਅਸੀਂ ਜਾਣੀ ਅੱਗੇ ਤੇ ਜੀ ਥੋੜਾ ਜਿਹਾ ਜਿਹੜੇ ਪਿੱਛੇ ਸੀਗੀਆਂ ਉਹ
ਹੂੰ
ਬਸ ਜਿਹੜੇ ਲੰਘ ਗਏ ਲੰਘ ਗਏ, ਜਿਹੜੇ ਪਿੱਛੇ ਰਹਿ ਗਏ ਰਹਿ ਗਏ।
ਦੇਖਿਆ ਜੀ, ਜਿਹੜੇ ਲੰਘ ਗਏ ਲੰਘ ਗਏ ਜੀ, ਐ ਹੋਇਆ ਜੀ।
ਨਹੀਂ, ਤੁਸੀਂ ਤੁਰੇ ਆ ਰਹੇ ਸੀ ਕਿ ਥੱਲੇ ਖੜੇ
ਹਾਂ, ਨਹੀਂ,
ਤੁਰੇ ਆ
ਸੀ?
ਭੱਜੇ ਆ ਰਹੇ ਸੀ ਵੀ
ਭੱਜੇ ਆ
ਅੱਛਾ, ਤੁਰੇ ਆ ਰਹੇ ਸੀ।
ਮੀਂਹ ਆ ਗਿਆ ਵੀ ਫਟਾਫਟ।
ਰਹੇ ਸੀ, ਕਹਿੰਦੇ ਮੀਂਹ ਜ਼ਿਆਦਾ ਆ ਗਿਆ ਤੇ
ਹੂੰ
ਆ ਵੀਰ ਜੀ ਵੀ ਇੱਥੇ ਹੀ ਬੈਠੇ ਸੀ,
ਹਨੇਰੀ।
ਹੂੰ
ਇਹ ਵੀ ਅੰਦਰ ਨੂੰ ਜਾ- ਕਹਿੰਦੇ ਵੀ ਕੁੜੀਓ ਉਰੇ ਆ ਜਾਓ ਵੀ ਛੇਤੀ, ਵੀ ਬਈ ਦਰਖਤਾਂ ਦਾ ਨਹੀਂ ਪਤਾ ਹੁੰਦਾ।
ਹੂੰ
ਤੇ ਫਿਰ ਅਸੀਂ ਤੇ ਤਾਂ ਫਟਾਫਟ ਵੀਰ ਜੀ ਨਾਲ ਲੱਗੇ ਨੇ ਸਾਡੇ ਨਾਜ਼ਰ, ਤੇ ਅਸੀਂ ਬੁੜੀਆਂ ਕੱਢੀਆਂ ਨੇ ਨਾਲ ਹੈਲਪ ਕਰਕੇ।
ਅਸੀਂ ਫਿਰ ਥੱਲੋਂ ਬੁੜੀਆਂ ਕੱਢੀਆਂ ਨੇ ਜੀ।
ਅਹ ਜਿਹੜੀ ਡੈਥ ਹੋਈ ਆ ਭਾਈ, ਉਹ ਕਿੰਨੇ ਕੁ ਜੀ ਨੇ ਘਰੇ, ਕਿੰਨੇ ਕੰਮ ਕਰ?
ਉਹਦੇ ਤਿੰਨ ਬੇਟੀਆਂ ਨੇ ਜੀ ਤੇ ਦੋ ਬੇਟੇ ਨੇ। ਬੇਟੀਆਂ ਵਿਆਹੀਆਂ ਹੋਈਆਂ ਨੇ, ਘਰ ਵਾਲਾ ਹੈ ਨਹੀਂ ਜੀ ਗੁਰਮੇਲ ਕੌਰ ਦਾ, ਤੇ ਘਰੋਂ ਤਾਂ ਗਰੀਬ ਆ, ਉਹ ਤਾਂ ਵਿਚਾਰੀ ਦਿਹਾੜਾ ਜੋਤਾ ਕਰਦੀ ਜੀ।
ਕਹੋਗੇ ਸਰਕਾਰ ਸਰਕਾਰ ਨੂੰ ਕੀ ਕਹੋਗੇ?
ਹਾਂਜੀ, ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆ ਵੀ ਉਹਦੇ ਨੂੰ ਕੋਈ ਨਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ, ਉਹਦੇ ਬੱਚਿਆਂ ਨੂੰ ਕੁਛ ਤਾਂ ਹੋਵੇ। ਉਹਨਾਂ ਦੇ ਤਾਂ ਘਰ ਰੋਟੀ ਪਕਾਉਣ ਵਾਲਾ ਵੀ ਨਹੀਂ ਹੈਗਾ ਜੀ। ਅੱਜ ਤਾਂ ਹੁਣ ਬੱਚੇ ਛੋਟੇ ਨੇਗੇ, ਚੌਵੀ ਚੌਵੀ ਪੱਚੀ ਪੱਚੀ ਸਾਲਾਂ ਦੇ ਨੇ ਜੀ ਉਹਨਾਂ ਦੇ ਬੇਟੇ। ਬੇਟੀਆਂ ਵਿਆਹਤੀਆਂ ਨਿਆਣੀਆਂ ਜੀ ਉਹਨੇ, ਤੇ ਘਰ ਵਾਲਾ ਹੈ ਨਹੀਂ ਜੀ ਉਹਦੇ। ਤੇ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਸਰਕਾਰ ਉਹਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਵੇ, ਨਾ ਜਿਹੜੇ ਦੂਸਰੀਆਂ ਲੇਡੀਜ਼ ਜੇ ਸੱਟਾਂ ਲੱਗੀਆਂ ਨੇ ਉਹਨਾਂ ਦੀ ਵੀ ਕੋਈ ਉਹ ਸੁਣਵਾਈ ਹੋਵੇ ਹੁਣ।
ਲੱਗਦਾ ਜਿਵੇਂ ਸਰਕਾਰ ਬਾਕੀ ਮੁਲਾਜ਼ਮਾਂ, ਸਰਕਾਰੀ ਮੁਲਾਜ਼ਮਾਂ ਨੂੰ ਜਿਵੇਂ ਡੈਥ ਹੋਣ ਤੇ ਜਾਂ ਉਹ ਮੁਲਾਜ਼ਮ।
ਹਾਂਜੀ ਹਾਂ, ਸਰਕਾਰੀ ਮੁਲਾਜ਼ਮਾਂ ਨੂੰ ਜਿਵੇਂ ਡੈਥ ਹੋਣ ਤੇ ਜਾਂ ਊਂ ਕਿਸੇ ਸੱਟ ਹੋਣ ਤੇ ਅਮ, ਜੋ ਵੀ ਮਿਲਦੀ ਆ ਅਹ ਤੇ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਤਾਂ ਗਰੀਬ ਹੀ ਆ ਜੀ। ਅਸੀਂ ਕਿਹੜਾ ਘਰੋਂ ਕੋਈ ਵੀ ਜੇ ਗਰੀਬੀ ਆ ਤਾਂ ਹੀ ਆਲਾ ਦਿਹਾੜੀ ਜੋਤਾ ਕਰਦਾ ਹੈਂ। ਸਰਕਾਰੀ ਨੂੰ ਤਾਂ ਹਰੇਕ ਦੇ ਦਿੰਦਾ ਜੀ, ਸਾਨੂੰ ਕੌਣ ਦਊਗਾ ਮੁਆਵਜ਼ਾ? ਤੇ ਸਰਕਾਰ ਨੂੰ ਇਹ ਚਾਹੀਦਾ ਵੀ ਨਰੇਗਾ ਵਾਲਿਆਂ ਨੂੰ ਵੀ ਮੁਆਵਜ਼ਾ ਮੁਆਵਜ਼ਾ ਮਿਲਣਾ ਚਾਹੀਦਾ। ਕੱਲ੍ਹ ਨੂੰ ਨਾ ਯਾਨੀ ਹੋਰ ਨਾਲ ਵੀ ਕਿਸੇ ਨਾਲ ਭਾਣਾ ਵਰਤ ਸਕਦਾ ਇਹ।
ਜਿਹੜਾ ਨ- ਨਰਸਰੀ ਦਾ ਜਿਹੜਾ ਵਰਕ ਕੋਡ ਹੈ ਜਿਹੜਾ ਉਹ ਨਰੇਗਾ ਦਾ ਬਣਿਆ ਹੋਇਆ ਤੇ ਜੰਗਲਾਤ ਮਹਿਕਮੇ ਦਾ, ਉਹ ਨਰਸਰੀ 'ਚ ਮਜ਼ਦੂਰ ਕੰਮ ਕਰਦੇ ਸੀਗੇ ਤੇ ਸੋਲਾਂ ਬੰਦੇ ਅੱਜ ਹਾਜ਼ਰ ਸੀਗੇ।
ਜੀ।
ਤੇ ਉਹ ਜਦੋਂ ਸਵੇਰੇ ਬਾਰਿਸ਼ ਆਈ ਹੈ, ਬਾਰਿਸ਼ ਦੇ ਨਾਲ ਹਨੇਰੀ ਆਈ ਹੈ ਤੇ ਉਹ ਆ ਪਪੂਲਰ ਦਾ ਦਰਖਤ ਸੀਗਾ ਜੀ, ਇਹ ਗਿਰ ਗਿਆ ਤੇ ਤਿੰਨ ਜਿਹੜੀਆਂ ਮਜ਼ਦੂਰ ਔਰਤਾਂ ਸੀਗੀਆਂ, ਉਹ ਇਹਦੀ ਲਪੇਟ 'ਚ ਆ ਗਈਆਂ ਤੇ ਉਹਨਾਂ ਨੂੰ ਤੁਰੰਤ ਆਪਣੇ ਜਿਹੜੇ ਜੰਗਲਾਤ ਮਹਿਕਮੇ ਦੇ ਉਰੇ ਦੂਸਰੇ ਮੁਲਾਜ਼ਮ ਸੀਗੇ ਜੀ, ਉਹਨਾਂ ਵੱਲੋਂ ਤੁਰੰਤ ਉਹਨਾਂ ਨੂੰ ਸਾਂਭਿਆ, ਦਰਖਤ ਥੱਲੋਂ ਕੱਢਿਆ ਤੇ ਮਲੇਰਕੋਟਲਾ ਹਸਪੀਟਲ 'ਚ ਲੈ ਕੇ ਗਏ ਤੇ ਉੱਥੋਂ ਉਹਨਾਂ ਨੂੰ ਟ੍ਰਾਂਸਫਰ ਕੀਤਾ ਪਟਿਆਲਾ। ਤੇ ਹੁਣ ਪਤਾ ਲੱਗਾ ਜੀ ਵੀ ਉਹਨਾਂ ਚੋਂ ਇੱਕ ਜਿਹੜੀ ਮਜ਼ਦੂਰ ਔਰਤ ਸੀਗੀ ਤੇ ਉਹਦੀ ਉਹ ਐਕਸਪਾਇਰ ਹੋ ਚੁੱਕੀ ਹੈ।
ਇਹ ਨਾਲ ਖੰਭਾ ਵੀ ਡਿੱਗਿਆ ਦੇਖਿਆ ਲੱਗਿਆ ਨਾ ਮੈਂ, ਇਹ ਦਰਖਤ ਬਹੁਤ ਭਾਰਾ ਗਾ, ਹੋਰ ਵੀ ਛੋਟੇ ਦਰਖਤ ਵੀ ਨੇ। ਇਹ ਕੀ ਲੱਗਦਾ ਦਰਖਤ ਕਮਜ਼ੋਰ ਸੀ ਪਹਿਲਾਂ ਜਾਂ?
ਇਹ ਸਰ ਬਸ ਹੁਣ ਇਹਨੂੰ ਇੱਕ ਇਨਸੀਡੈਂਟ ਹੀ ਕਹਿ ਦਿੰਦੇ ਆ ਜੀ। ਇਹ ਤਾਂ ਜੰਗਲਾਤ ਮਹਿਕਮੇ ਦੇ ਦਰਖਤ ਨੇ ਸਰ ਜੀ, ਵੀ ਦਰਖਤ ਵੀ ਹਰਾ ਸੀਗਾ, ਕੋਈ ਸੁੱਕਿਆ ਹੋਇਆ ਵੀ ਨਹੀਂ ਕਹਿ ਸਕਦੇ ਜਿਹਨੂੰ ਸਰ, ਇੱਕ ਇਨਸੀਡੈਂਟ ਹੀ ਕਹਿ ਸਕਦੇ।
ਮੇਰਾ ਨਾਮ ਪਾਸ਼ਾ ਭਰਪੂਰ ਜੱਸੀ ਹੈ, Christian National Front Punjab general ਸਕੱਤਰ। ਇਸ ਜਗ੍ਹਾ ਤੇ ਪਿੰਡ ਮਾਹੌਰਾਣਾ, ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਕੱਲ ਇੱਕ ਬਜ਼ੁਰਗ ਦੀ ਜਿਹੜੀ ਇੱਕ ਭੈਣ ਸੀ, ਉਹਦੀ ਮੌਤ ਹੋ ਗਈ ਹੈ ਇੱਕ ਦਰਖਤ ਡਿੱਗਣ ਦੇ ਕਾਰਨ। ਹੁਣ ਉਹ ਜਿਹੜੀ ਹੈਗੀ ਆ, ਉਹ ਨਰੇਗਾ ਦੇ ਵਿੱਚ ਕੰਮ ਕਰਦੇ, ਨਰੇਗਾ ਵਾਲਿਆਂ ਨੇ ਦਿੱਤੀ ਹੋਈ ਸੀਗੀ ਅ, ਨਰਸਰੀ ਵਾਲਿਆਂ ਨੂੰ। ਹੁਣ ਦੋਨੇ ਜਿਹੜੇ ਡਿਪਾਰਟਮੈਂਟ ਨੇ, ਉਹ ਆਪਣਾ ਪੱਲਾ ਝਾੜ ਰਹੇ ਨੇ। ਅਸੀਂ ਇਹ ਡਿਮਾਂਡ ਕਰਦੇ ਹਾਂ, ਅਸੀਂ ਉਨੀ ਦੇਰ ਇਸ ਜਗ੍ਹਾ ਤੋਂ ਨਹੀਂ ਉੱਠਾਂਗੇ ਜਿੰਨਾ ਤੱਕ ਇਹ ਲਿਖਤੀ ਰੂਪ 'ਚ ਸਾਨੂੰ ਨਹੀਂ ਮਿਲੇਗਾ, ਉਹਦੇ ਬੱਚਿਆਂ ਨੂੰ ਜੌਬ ਮਿਲੇ ਤੇ ਦੋਨੇ ਜਿਹੜੀਆਂ, ਚਾਹੇ ਉਹ ਵੀਡੀਓ ਬਲਾਕ ਆ, ਚਾਹੇ ਉਹ ਨਰੇਗਾ ਵਾਲੇ ਨੇ, ਦੋਨਾਂ ਤੋਂ ਜਿਹੜਾ ਮੁਆਵਜ਼ਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ।
ਹਾਂਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਆ ਇਹ ਆਪਾਂ ਅੱਜ ਇੱਥੇ ਧਰਨਾ ਲਾਇਆ ਹੋਇਆ, ਇਹ ਕਿਸ ਸੰਬੰਧ ਚ ਲਾਇਆ ਜੀ?
ਇਹ ਜੀ ਇਸ ਵਿੱਚ ਚਲਾਇਆ, ਕੱਲ ਸਾਡੀ ਇਸ ਪਿੰਡ ਦੀ ਇੱਕ ਜੋ ਲੇਡੀ ਆ, ਗੁਰਮੇਲ ਕੌਰ ਦਾ ਨਾਮ ਆ, ਵਾਈਫ ਆਫ ਕੇਸਰ ਸਿੰਘ ਆ। ਕੱਲ ਉਹ ਆਪਣੀ ਨਰਸਰੀ ਵਿੱਚ ਡਿਊਟੀ ਤੇ ਗਏ ਸੀਗੇ, ਔਨ ਡਿਊਟੀ ਉਹਨੇ ਡੈਥ ਹੋਈ ਹੈ ਇੱਕ ਦਰਖਤ ਗਿਰਨ ਦੇ ਕਾਰਨ, ਜਿਹਦੇ ਕਰਕੇ ਉਹਨਾਂ ਦੀ ਦੋ ਜਗ੍ਹਾ ਢੂਹੀ ਦੀ ਰੀੜ੍ਹ ਦੀ ਹੱਡੀ ਟੁੱਟੀ ਤੇ ਲੱਕ ਟੁੱਟਣ ਕਾਰਨ ਤੇ ਰਜਿੰਦਰਾ ਹਸਪੀਟਲ ਜਾ ਕੇ ਉਹਨਾਂ ਡੈਥ ਹੋ ਗਈ। ਤੇ ਉਸ ਤੋਂ ਬਾਅਦ ਸਾਡੀ ਅੱਜ ਮੰਗ ਸੀ ਕਿ ਜੋ ਔਨ ਡਿਊਟੀ ਡੈਥ ਹੋਈ ਆ, ਉਹ ਲੇਡੀ ਨੂੰ ਮ- ਮਿਲਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਆ, ਕਿਉਂਕਿ ਉਹਦੇ ਪਿੱਛੇ ਦੋ ਬੱਚੇ ਨੇ ਤੇ ਤਿੰਨ ਬੇਟੀਆਂ ਨੇ, ਕਿਉਂਕਿ ਸਿੰਗਲ ਮਦਰ ਸੀ ਜੋ ਕਮਾਉਣ ਵਾਲੀ ਸੀਗੀ। ਉਸ ਤੋਂ ਬਾਅਦ ਉਸ ਤੋਂ ਬਿਨਾਂ ਹੋਰ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਅੱਜ ਸਾਡਾ ਇਸੇ ਰੋਡ ਜਾਮ ਕਰਨ ਦਾ ਜਾਂ ਧਰਨਾ ਪ੍ਰਦਰਸ਼ਨ ਕਰਨ ਦਾ ਇਹ ਮੋਟਿਵ ਬਣਦਾ ਆ, ਸਾਨੂੰ ਪ੍ਰਸ਼ਾਸਨ ਆਏ ਔਰ ਆਸ਼ਵਾਸਨ ਦੇ ਲਿਖਤੀ ਰੂਪ ਸਾਨੂੰ ਦੇ ਕਿ ਅਸੀਂ ਉਸ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਵਾਂਗੇ ਤੇ ਜੋ ਉਹਨਾਂ ਦਾ ਬੇਟਾ ਆ, ਉਹਨੂੰ ਇੱਕ ਸਰਕਾਰੀ ਜੌਬ ਦਿੱਤੀ ਜਾਵੇ।
ਹਾਂ- ਹਾਂਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਅਹ ਤੁਸੀਂ ਕਿਹੜੇ ਅਹੁਦੇ ਤੇ ਹੋ?
ਮੈਂ ਸਰਪੰਚ ਹਾਂ ਜੀ, ਮੌਜੂਦਾ ਸਰਪੰਚ ਮਹਾਰਾਣਾ।
ਅੱਛਾ ਜੀ, ਤੇ ਅੱਜ ਜਿਹੜਾ ਇਹ ਧਰਨਾ ਲਾਇਆ ਹੋਇਆ ਹੈਗਾ, ਇਹਦੇ ਸੰਬੰਧ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਬਸ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਗਰੀਬ ਪਰਿਵਾਰ ਆ ਜੀ।
ਅੱਛਾ।
ਤੇ ਬਸ ਮੁਲਾਜ਼ਮ ਆ ਰਹੇ ਨੇ ਜੀ, ਫੋਨ ਆ ਗਿਆ, ਮੈਡਮ ਦਾ ਵੀ ਫੋਨ ਆਇਆ, ਕਹਿੰਦੇ ਆ ਰਹੇ ਹਾਂ ਅਸੀਂ।
ਠੀਕ ਹੈ।
ਹਾਂਜੀ ਹਾਂ।
ਇੱਕ ਇਹ ਦੂਸਰੀ ਮੰਗ ਕਰ ਰਹੇ ਸੀਗੇ ਇਹ ਕਬਰਸਤਾਨ ਵਾਲੀ, ਉਹਦੇ ਸੰਬੰਧ ਚ ਕੀ ਕਹਿੰਦੇ ਸੀ ਤੁਸੀਂ? ਕਹਿੰਦੇ ਸੀ ਮਤਾ?
ਉਹਦੇ ਸੰਬੰਧ 'ਚ ਅਸੀਂ ਮਤਾ ਪਾ ਪੰਚਾਇਤ ਵੱਲੋਂ ਮਤਾ ਪਾਤਾ ਜੀ ਅਸੀਂ।
ਅੱਛਾ,
ਹਾਂਜੀ, ਇਹਨਾਂ ਦੀ ਜਿਹੜਾ ਜਗ੍ਹਾ ਆਪਣੀ ਨਿਕਲਦੀ ਜੀ ਉੱਥੇ ਪੰਚਾਇਤੀ ਜਗ੍ਹਾ, ਉੱਥੇ ਇਹਨਾਂ ਨੂੰ ਜਗ੍ਹਾ ਦੇ ਦਾਂਗੇ ਜੀ ਅਸੀਂ। ਹਾਂਜੀ।
ਠੀਕ।
ਇੰਸੀਡੈਂਟ ਹੋਇਆ, ਬਤੌਰ ਐਸਡੀਐਮ ਮੇਰੇ ਧਿਆਨ ਚ ਆਇਆ, ਇਮੀਡੀਏਟਲੀ ਬੀਡੀਪੀਓ ਨੂੰ ਇੱਥੇ ਬੁਲਾਓ। ਮੈਂ ਉਹਨਾਂ ਨੂੰ ਦਸ ਵਾਰੀ ਫੋਨ ਕਰ ਚੁੱਕਿਆ ਵੀ ਉਹ ਕਿੱਥੇ ਨੇ? ਠੀਕ ਹੈ, ਪਹਿਲਾਂ ਮੈਨੂੰ ਇਹ ਮਿਲਿਆ ਵੀ ਉਹਨਾਂ ਦਾ ਸੰਸਕਾਰ ਹੋ ਚੁੱਕਿਆ, ਵੀ ਨਹੀਂ ਮੈਡਮ, ਮੈਂ ਕਿਹਾ ਫਿਰ ਆਪਾਂ ਕੱਲ ਉਹਨਾਂ ਦੇ ਘਰ ਜਾਂ ਡੀਸੀ ਸਾਹਿਬ ਜਾਂ ਏਡੀਸੀ ਸਾਹਿਬ ਜਾਂ ਮੈਂ ਆਪਾਂ ਜਾ ਕੇ ਆਣਾ ਹੈਗਾ। ਨੰਬਰ ਦੋ ਤੇ ਫਿਰ ਮੈਨੂੰ ਇਨਫੋਰਮੇਸ਼ਨ ਮਿਲੀ ਵੀ ਉਹ ਰਜਿੰਦਰਾ ਹਸਪੀਟਲ ਦੇ ਵਿੱਚ ਐਡਮਿਟ ਨੇ ਜੀ ਜੀ ਤੇ ਉਹਨਾਂ ਦੀ ਜਦੋਂ ਡੈੱਡ ਬੋਡੀ ਆਏਗੀ ਕੱਲ, ਫਿਰ ਮੈਂ ਬੀਡੀਪੀਓ ਨੂੰ ਕਿਹਾ ਵੀ ਨਾਲ ਦੀ ਨਾਲ ਮੈਨੂੰ ਇਨਫੋਰਮ ਕਰੋ। ਮੈਡਮ ਕਿਉਂ ਜੀ, ਕਿੰਨੇ ਵਾਰੀ ਗੱਲ ਹੋਈ ਹੈ ਕੱਲ? ਆਹ ਮੈਡਮ ਖੜੇ ਨੇ ਵੀ ਮੈਂ ਨਾਲ ਹੀ ਉਹਨਾਂ ਦੇ ਟੱਚ ਸੀ। ਉੱਥੇ ਵੀ ਤੁਸੀਂ ਕੋਈ ਬੰਦਾ ਭੇਜਿਆ ਵਾ ਮੈਡਮ ਆਪਣਾ ਰਜਿੰਦਰਾ ਦੇ?
ਹਾਂਜੀ ਸਰ, ਡੀਡੀਪੀਓ ਮੈਮ ਵੀ ਆ ਕੇ ਗਏ ਆ ਜੀ ਉਰੇ ਤੇ ਆਪਣਾ ਸਾਰਾ ਸਟਾਫ ਨਰੇਗਾ ਦਾ।
ਤੇ ਉੱਥੇ ਰਜਿੰਦਰਾ 'ਚ ਵੀ ਤੁਸੀਂ ਕੋਈ ਬੰਦਾ ਭੇਜਿਆ ਵਾ ਨਾ ਇੱਕ?
ਨਹੀਂ ਮੈਡਮ, ਸਰ ਕੋਈ ਨਹੀਂ ਆਈ, ਕੋਈ ਨਹੀਂ ਆਇਆ ਜੀ ਸਰ।
ਸਰ, ਮੈਂ ਮੈਂ- ਮੈਂ ਇੱਕ ਮਿੰਟ, ਮੈਂ ਤੁਹਾਡੀ ਗੱਲ ਕਲੀਅਰ ਕਰਨੀ ਚਾਹਣਾ ਸਰ, ਇੱਕ ਸਕਿੰਟ ਜੀ।
ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਮੈਨੂੰ ਮੈਂ ਤੁਹਾਡੀ ਗੱਲ ਸੁਣ ਲਈ ਜੀ। ਹੁਣ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਜੀ, ਉਹ ਮੰਗਾਂ ਬਾਰੇ ਮੈਂ ਇੱਥੇ ਆਉਣ ਤੋਂ ਪਹਿਲਾਂ ਡੀਸੀ ਸਾਹਿਬ ਨਾਲ ਮੈਂ ਮੀਟਿੰਗ ਕਰਕੇ ਫਿਰ ਇੱਥੇ ਚੱਲਿਆ ਗਾ ਜੀ। ਉਹਦੇ ਵਿੱਚ ਨਾ ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ, ਠੀਕ ਹੈ ਜੀ। ਉਹਦੇ ਵਿੱਚ ਤੁਹਾਡੀ ਫਾਈਲ ਹੈ ਜਿਹੜੀ ਮੈਡਮ ਤੁਹਾਡੇ ਥਰੂ ਰਨ ਅਪ ਹੋਏਗੀ, ਤੁਸੀਂ ਫਾਈਲ ਇਹਨਾਂ ਦੀ ਲਓ, ਐਕਸ ਉਹ ਮਿਲੇਗਾ।
ਐਕਸਗ੍ਰੇਸੀਆ ਇਹਨਾਂ ਨੂੰ ਦੋ ਲੱਖ ਰੁਪਇਆ ਮਿਲ ਜਾਏਗਾ।
ਤੇ ਉਸ ਤੋਂ ਇਲਾਵਾ ਜਿਹੜਾ ਐਸ ਡੀ ਆਰ ਐਫ ਦੇ ਵਿੱਚੋਂ ਕੁਝ ਵੀ ਤੁਹਾਨੂੰ ਸ- ਅਹ ਸਰਕਾਰ ਵੱਲੋਂ ਮਦਦ ਆਏਗੀ, ਉਹਦੀ ਨਾ ਜੀ ਇੱਕ ਫਾਰਮੈਲਿਟੀ ਹੁੰਦੀ ਹੈ। ਜਿਵੇਂ ਸਪੋਜ਼ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੇ ਪੰਜ ਵਾਰਸ ਨੇ, ਠੀਕ ਹੈ ਜੀ, ਉਹ ਇੱਕ ਬੰਦੇ ਦੇ ਹੱਕ ਦੇ ਵਿੱਚ ਕੋਈ ਐਫੀਡੇਵਿਟ ਦੇਣਗੇ ਚਾਰੇ ਵਾਰਸ ਵੀ ਇਹਦੇ ਅਕਾਊਂਟ ਦੇ ਵਿੱਚ ਪੈਸੇ ਪਵਾਏ ਜਾਂ, ਸਮਝ ਰਹੇ ਹੋ ਨਾ ਮੇਰਾ ਪੁਆਇੰਟ ਤੁਸੀਂ?
ਹਾਂਜੀ ਹਾਂਜੀ,
ਠੀਕ ਹੈ, ਕੋਈ ਅਕਾਊਂਟ ਨੰਬਰ ਦੇਣਗੇ, ਕੋਈ ਖਾਤਾ ਨੰਬਰ ਦੇਣਗੇ।
ਠੀਕ ਹੈ।
ਉਹ ਜਦੋਂ ਆ ਕੇ ਨਾਲ ਉਹਨਾਂ ਦਾ ਡੈਥ ਸਰਟੀਫਿਕੇਟ ਲੱਗੇਗਾ, ਨਾਲ ਪੋਸਟਮਾਰਟਮ ਦੀ ਰਿਪੋਰਟ ਲੱਗੇਗੀ। ਉਹ ਜਦੋਂ ਵੀ ਡਾਕੂਮੈਂਟ ਆ ਗਿਆ, ਅਸੀਂ ਨਾਲ ਦੀ ਨਾਲ ਪਰਸਨਲੀ ਪਰਸੂ ਕਰਕੇ ਉਹਦੀ ਜਿਹੜੀ ਫੰਡ ਆਣਗੇ ਤੁਹਾਨੂੰ ਉਹ ਵੀ ਦਵਾ ਦਿਆਂਗੇ। ਹੋਰ ਦੱਸੋ।
ਨਹੀਂ ਨਹੀਂ, ਗੱਲ ਪਤਾ ਕੀ ਹੈ, ਦੇਖੋ ਬੀਬੀ ਨੇ ਕਹਿਤਾ ਹੈ ਨਾ ਵੀ ਦੋ ਲੱਖ ਦਾ, ਦੋ ਲੱਖ ਦਾ ਮਤਲਬ ਸਧਾਰਨ ਮੁਆਵਜ਼ਾ ਕੋਈ ਡੈਥ ਹੋਈ ਹੋਵੇ ਤਾਂ ਉਹਦੇ ਵੀ ਉਹਨੂੰ ਵਰਕਰ ਨੂੰ ਮਿਲਣੀ ਆ, ਉਹ ਤਾਂ ਵਰਕਰ ਨੂੰ ਮਿਲਣਾ ਹੀ ਮਿਲਣਾ, ਉਹਦੇ ਉਹਦੇ ਤੁਸੀਂ ਕੀ ਦੇ ਰਹੇ ਹੋ?
ਦੇਖੋ ਜੀ, ਅਸੀਂ ਅਸੀਂ ਨਾ ਜੀ ਜਿਹੜੀ ਸਰਕਾਰ ਦੀ,
ਇਹ ਡੈਥ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਪਹਿਲੇ ਗੱਲ ਸੁਣ। ਆਪਾਂ ਮਤਲਬ ਕੋਈ ਐਸਾ ਹੈ ਨਹੀਂ, ਆਪਾਂ ਨੂੰ ਮਤਲਬ ਪਤਾ ਇਸ ਗੱਲ ਦਾ ਵੀ ਇਹ ਜਿਹੜੀ ਡੈਥ ਹੋਈ ਆ ਇਹ ਕੰਮ ਕਰਦੇ ਦੌਰਾਨ ਉਸ ਵਰਕਰ ਦੀ ਹੋਈ, ਉਸ ਮਹਿਕਮੇ ਵਾਲੇ ਉਹ ਉਹਨੂੰ ਕੀ ਮੁਆਵਜ਼ਾ ਦਿੰਦੇ। ਇਹ ਗੱਲ ਤਾਂ ਇਹ ਆ, ਜਿਹੜਾ ਦੋ ਲੱਖ ਰੁਪਏ ਦੀ ਗੱਲ ਭੈਣ ਜੀ ਕਰਦੇ ਨੇ, ਉਹ ਦੋ ਲੱਖ ਰੁਪਈਆ ਤਾਂ ਉਹਨੇ ਉਹ ਦੇਣਾ ਨਹੀਂ।
ਦੇਖੋ ਜੀ, ਜਿਹੜਾ ਤਾਂ ਜਿਹੜਾ ਤਾਂ ਪ੍ਰਸ਼ਾਸਨ ਵੱਲੋਂ ਮੈਂ ਤੁਹਾਨੂੰ ਕਹਿਤਾ ਜੀ, ਦੋ ਲੱਖ ਇੱਕ ਦੋ ਲੱਖ ਇੱਕ ਸੈਪਰੇਟ ਆ ਗਿਆ ਜੀ, ਉਹ ਤਾਂ ਬੀਡੀਪੀਓ ਆਫਿਸ ਦੇ।
ਉਹ ਤਾਂ ਤੁਸੀਂ ਗੱਲ ਕਰ, ਤੁਸੀਂ ਆਓ, ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਆਓ ਨਾ ਆਓ, ਇਹ ਕਹਿਣ ਨਾ ਕਹਿਣ, ਉਹ ਤਾਂ ਉਂਝ ਵੀ ਮਿਲ ਜਾਣਾ, ਉਹਦਾ ਡਿਪਾਰਟਮੈਂਟ ਦੇਣਾ ਹੀ ਆ।
ਤੁਸੀਂ ਮੈਨੂੰ ਮੈਨੂੰ ਬੋਲਣ ਦਾ ਮੌਕਾ ਤਾਂ ਦਿਓ ਬਾਊ ਜੀ। ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਦੋ ਲੱਖ ਰੁਪਏ ਦੇਣਾ ਉਹ ਤਾਂ ਤੁਹਾਨੂੰ ਇਹ ਬੀਡੀਪੀਓ ਆਫਿਸ ਨੇ ਦੇਣਾ ਜੀ।
ਆਪ ਕੋਈ ਗੱਲ ਬੋਲੋ ਜੀ।
ਮੈਂ ਤੁਹਾਨੂੰ ਡੀਸੀ ਆਫਿਸ ਵੱਲੋਂ ਕਹਿ ਰਿਹਾ ਵੀ ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਬਣਿਆ ਹੁੰਦਾ ਸੀਐਮ ਦੇ ਵਿੱਚੋਂ, ਉੱਥੋਂ ਮਾਲੀ ਸਹਾਇਤਾ ਆਉਂਦੀ ਹੈ, ਠੀਕ ਹੈ ਨਾ ਜੀ।
ਜੀ ਜੀ ਜੀ।
ਉਹ ਮਾਲੀ ਸਹਾਇਤਾ ਦਾ ਕੇਸ ਪੁੱਟ ਅਪ ਕਰਕੇ ਅਸੀਂ ਸਰਕਾਰ ਨੂੰ ਭੇਜਾਂਗੇ। ਉਹ ਸਰਕਾਰ ਵੱਲੋਂ ਮੈਕਸਿਮਮ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੱਧ ਤੋਂ ਵੱਧ ਤੁਹਾਨੂੰ ਅਮਾਉਂਟ ਮਿਲ ਜੇ, ਉਹ ਜਿੰਨੀ ਅਮਾਉਂਟ ਆਈ ਉਹਨਾਂ ਦੇ ਅਕਾਊਂਟ ਦੇ ਵਿੱਚ ਚਲੀ ਜਾਏਗੀ।
ਸਰ, ਇੱਕ ਇੱਕ ਚੀਜ਼ ਹੋ- ਇੱਕ ਮਿੰਟ ਸਰ।
ਇਹ ਤਾਂ ਫੌਰੀ ਤੌਰ ਤੇ ਜਿਹੜੀ ਜੌਬ ਦੀ ਉਹ ਵੀ ਦੇ- ਗੱਲ ਕਰ ਰਹੇ ਨੇ, ਮੰਗ ਕਰ ਰਹੇ।
ਸਰ, ਇੱਕ ਚੀਜ਼ ਹੋਰ ਵੀ ਹੈ ਨਾ ਜੀ, ਵੀਡੀਓ ਦਫ਼ਤਰ 'ਚ ਤਾਂ ਮਸਟੋਲ ਨਿਕਲਿਆ ਤੇ ਕੰਮ ਜੰਗਲਾਤ ਮਹਿਕਮੇ ਬਣਦੀ, ਤਾਂ ਦੋਨੇ ਪਾਸੇ ਜ਼ਿੰਮੇਵਾਰੀ ਹੈ ਸਰ ਉਹਨਾਂ ਦੀ। ਦੇਖੋ, ਜੰਗਲਾਤ ਮਹਿਕਮੇ ਦੀ ਉਨੀ ਜ਼ਿੰਮੇਵਾਰੀ ਬਣਦੀ ਹੈ ਜਿੰਨੀ ਵੀਡੀਓ ਦਫ਼ਤਰ ਦੀ ਬਣਦੀ ਹੈ। ਮੁਆਵਜ਼ਾ ਤਾਂ ਦੇਖੋ ਸਰ ਵੀਡੀਓ ਉਹਦੇ ਜੰਗਲਾਤ ਮਹਿਕਮੇ 'ਚ
ਨਹੀਂ ਹੈ ਤਾਂ ਦੇਖੋ ਕਰਮਚਾਰੀ ਉਹ ਨਰੇਗਾ ਦਾ ਹੀ ਹੈ ਜੀ, ਉਹ ਸ- ਅਲੱਗ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਸੀ, ਉਹ ਕਰਦਾ ਤਾਂ ਸਾਡੇ ਥਰੂ ਹੀ ਸੀ।
ਨਹੀਂ ਜੀ, ਕਰਦਾ ਤੁਹਾਡੇ ਜੰਗਲਾਤ ਮਹਿਕਮੇ ਦੀ ਕੋਈ ਜ਼ਿੰਮੇਵਾਰੀ ਨਹੀਂ ਮੈਡਮ।
ਜੀ ਉਹਦੇ ਨੇ ਲੈ ਕੇ ਦੇਣਾ ਉੱਥੋਂ।
ਨਹੀਂ।
ਚਲੋ ਜੰਗਲਾਤ ਮਹਿਕਮੇ ਨੂੰ ਵੀ ਤੁਸੀਂ ਆਪਣਾ ਅਹ, ਮੰਗ ਪੱਤਰ ਦੇ ਦਿਓ, ਉਹ ਵੀ ਆਪਣਾ ਭੇਜ ਦੇਣਗੇ।
ਹਾਂਜੀ, ਉਰੀ ਖੜੇ ਨੇ ਜੀ, ਇੱਥੇ ਆਰਓ ਸਾਹਿਬ ਖੜੇ ਸੀ ਆਪਣੇ, ਬੁਲਾਓ ਉਹਨਾਂ ਨੂੰ, ਕਿੱਥੇ ਨੇ ਜੀ?
ਆਰਓ ਸਾਹਿਬ ਸੀ ਆ ਦੇਖੋ, ਬੁਲਾਓ ਭਾਈ, ਕਿੱਥੇ ਨੇ?
ਤਾਂ ਹੀ ਸਰ ਆਪਾਂ ਤੁਹਾਡੇ ਸਾਹਮਣੇ ਗੱਲ ਕਰੀਏ ਜੀ ਉਹਨਾਂ ਨਾਲ।